Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਮਨੋਜ ਜੋਸ਼ੀ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਲੁਧਿਆਣਾ ਪੱਛਮੀ ਦੇ ਜਿਮਨੀ ਚੋਣ ਦੇ ਵਿੱਚ। ਜਿਮਨੀ ਚੋਣ ਦਾ ਜਿਹੜਾ ਅਖਾੜਾ ਹੈ, ਪੂਰੀ ਤਰ੍ਹਾਂ ਭਖ ਚੁੱਕਿਆ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਐਲਾਨ ਨੇ ਤੇ ਸਭ ਨੇ ਨੋਮੀਨੇਸ਼ਨ ਕਰਤੀ ਹੈ ਔਰ ਪੂਰੀ ਕੰਪੇਨ ਜਿਹੜੀ ਹੈਗੀ ਹੈ ਉਹ ਆਪਾਂ ਕੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਚੱਲ ਰਹੀ ਹੈਗੀ ਹੈ। ਤੇ ਸਾਡੇ ਨਾਲ ਅੱਜ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੀ, ਜਿਹੜੇ ਕਿ ਰਾਜ ਸਭਾ ਮੈਂਬਰ ਨੇ, ਤੇ ਉਹਨਾਂ ਵਾਸਤੇ ਇੱਕ ਗੱਲ ਬੈਨੀਫਿਟ ਦੀ ਹੈ ਕਿ ਉਹ ਪਿਛਲੇ 3 ਮਹੀਨੇ ਤੋਂ ਹਲਕੇ ਦੀ ਸੇਵਾ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ 3 ਮਹੀਨੇ ਪਹਿਲਾਂ ਉਹਨਾਂ ਨੂੰ ਆਪਣਾ ਉਮੀਦਵਾਰ ਲੁਧਿਆਣਾ ਪੱਛਮੀ ਤੋਂ ਜਿਹੜਾ ਸੀਗਾ ਉਹ ਉਤਾਰ ਦਿੱਤਾ ਗਿਆ ਸੀਗਾ। ਤੇ ਇਹ ਜਿਹੜੀ ਸੀਟ ਸੀਗੀ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਵਿਧਾਇਕ ਸੀਗੇ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੇ ਸਵਰਗਵਾਸ ਤੋਂ ਬਾਅਦ ਖਾਲੀ ਹੋਈ ਸੀ ਤੇ ਉੱਪਰ ਹੁਣ ਚੋਣ ਹੋਣ ਜਾ ਰਹੀ ਹੈ। ਸਾਡੇ ਨਾਲ ਨੇ ਸੰਜੀਵ ਅਰੋੜਾ ਜੀ। ਸੰਜੀਵ ਅਰੋੜਾ ਜੀ, ਤੁਹਾਡਾ ਜ਼ੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਤੇ ਮੇਰਾ ਪਹਿਲਾ ਸਵਾਲ ਇਹ ਹੈਗੇ ਆ ਕਿ ਤੁਸੀਂ 3 ਮਹੀਨੇ ਤੋਂ ਇਲਾਕੇ 'ਚ ਵਿਚਰ ਰਹੇ ਹੋ, ਕਿੱਦਾਂ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਜਿਹੜੀਆਂ ਤੁਸੀਂ ਹੁਣ ਤੱਕ ਹੱਲ ਕਰ ਚੁੱਕੇ ਹੋ?
ਦੇਖੋ, ਹਰੇਕ ਦੀ ਅਲੱਗ ਹੈ, ਕਿਸੇ ਦੀ ਇਲਾਕੇ ਦੀ ਹੁੰਦੀ ਹੈ, ਕਿਸੇ ਦੀ ਆਪਣੇ ਕਾਲੋਨੀ ਨੂੰ ਲੈ ਕੇ ਹੁੰਦੀ ਹੈ, ਕਿਸੇ ਦੀ ਪਰਸਨਲ ਹੁੰਦੀ ਹੈ। ਸੋ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆਈ, ਕੋਈ ਇਸ਼ੂ ਆਇਆ, ਕੋਈ ਕਿਸੇ ਦੀ ਸਮੱਸਿਆ ਆਈ, ਮੈਂ ਹੱਲ ਕਰਨ ਦੀ ਕੋਸ਼ਿਸ਼ ਕੀਤੀ।
ਤੇ ਹਲਕਾ ਤੁਹਾਡਾ ਜਿਹੜਾ ਹੈਗਾ ਆਪਾਂ ਕਹੀਏ ਲੁਧਿਆਣਾ ਪੱਛਮੀ ਹੈਗਾ, ਤੁਸੀਂ ਹੋਰ ਵੀ ਲੁਧਿਆਣੇ ਵਿੱਚ ਕੰਮ ਕੀਤੇ ਨੇ, ਪਰ ਜੋ ਲੋਕ ਨੇ ਉਹ ਜਿਹੜੇ 3 ਸਾਲ ਦੇ ਆਪਾਂ ਸਰਕਾਰ ਦੇ ਕੰਮ ਸੀਗੇ ਉਹਨਾਂ ਨੂੰ ਲੈ ਕੇ ਸਰਕਾਰ ਲੋਕਾਂ ਜਾ ਰਹੇ ਆ, ਜਾਂ ਜਿਹੜੇ ਤੁਸੀਂ 3 ਮਹੀਨੇ 'ਚ ਕੰਮ ਕੀਤੇ ਆ ਅਸੀਂ ਉਹਨਾਂ ਨੂੰ ਲੈ ਕੇ ਅੱਗੇ ਜਾ ਰਹੇ ਹਾਂ?
ਨਹੀਂ, 3 ਸਾਲਾਂ 'ਚ ਮੈਂ ਵੀ ਕੰਮ ਕੀਤੇ ਆ ਜੀ, ਸਰਕਾਰ ਨੇ ਵੀ ਕੀਤੇ ਆ। ਦੇਖੋ, ਮੈਂ ਵੀ ਜਿਹੜੇ ਕੰਮ ਕੀਤੇ ਆ ਐਜ਼ ਰਾਜਿਆ ਸਭਾ MP, ਮਤਲਬ ਕਿ ਕਈ ਸੈਂਟਰ ਦੇ ਮਿਨਿਸਟਰਾਂ ਨਾਲ ਲੈ ਕੇ ਕੰਮ ਕਰਵਾਏ, ਕਈ ਸਟੇਟ ਨਾਲ ਕਰਵਾਏ। ਬਾਕੀ ਸਰਕਾਰਾਂ ਤੋਂ ਬਗੈਰ ਤਾਂ ਮੈਂਬਰ ਪਾਰਲੀਮੈਂਟ ਵੀ ਕੰਮ ਨਹੀਂ ਕਰ ਸਕਦੇ, ਉਹਨਾਂ ਦਾ ਸਹਿਯੋਗ ਚਾਹੀਦਾ। ਤੇ ਮੈਨੂੰ ਪੂਰਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਜੀ ਦਾ ਪੂਰਾ ਸਹਿਯੋਗ ਮਿਲਿਆ।
ਤੇ ਰਾਜ ਸਭਾ ਮੈਂਬਰ ਹੁੰਦੇ ਹੋਏ ਆਪਾਂ ਲੁਧਿਆਣਾ ਵਾਸਤੇ ਕਿਹੜੇ ਕਿਹੜੇ ਕੰਮ ਕੀਤੇ, ਤੁਸੀਂ ਦੱਸ ਸਕਦੇ ਹੋ ਥੋੜ੍ਹਾ ਜਿਹਾ?
ਰਾਜਿਆ ਸਭਾ ਮੈਂਬਰ ਬਣ ਕੇ ਪਹਿਲਾਂ ਤਾਂ ਮੈਂ ਏਅਰਪੋਰਟ 100% ਕੰਪਲੀਟ ਕਰਵਾਇਆ, ਜਿਹੜਾ 25 ਸਾਲ ਤੋਂ ਹਲਵਾਰਾ ਏਅਰਪੋਰਟ ਬਣ ਰਿਹਾ ਸੀਗਾ ਪਰ ਸਿਰੇ ਨਹੀਂ ਲੱਗ ਰਿਹਾ ਸੀ।
ਹਲਵਾਰਾ ਵਾਲਾ।
2016 ਦੀ ਐਲੀਵੇਟਿਡ ਰੋਡ ਬਣ ਰਹੀ ਸੀ, ਸਿਰੇ ਨਹੀਂ ਲੱਗ ਰਹੀ ਸੀ, ਉਹਨੂੰ ਸਾਲ ਸਵਾ ਸਾਲ 'ਚ ਕੰਪਲੀਟ ਕਰਾਇਆ, ਕੰਮ ਬਿਲਕੁਲ ਠੱਪ ਸੀਗਾ। ਫੋਕਲ ਪੁਆਇੰਟ ਦੀਆਂ ਸੜਕਾਂ 15 ਸਾਲ ਹੋ ਗਏ ਸੀ, ਹੈ ਹੀ ਨਹੀਂ ਸੀ, ਟੁੱਟੀਆਂ ਤਾਂ ਛੱਡੋ, ਉਹ ਕਰਾਈਆਂ। ਉਹ ਹੁਣ ਇਸ ਵੇਲੇ 70% ਸੀਮੈਂਟਡ ਆ, ਅੱਧੀਆਂ PSIEC ਤੋਂ ਕਰਾਈਆਂ, ਅੱਧੀਆਂ ਕਾਰਪੋਰੇਸ਼ਨ ਤੋਂ ਕਰਾਈਆਂ।
ਜੀ।
ਇੰਡਸਟਰੀ ਦਾ ਇੱਕ ਇਸ਼ੂ ਸੀ 32 ਸਾਲ ਪੁਰਾਣਾ, ਵਨ ਟਾਈਮ ਸੈਟਲਮੈਂਟ, ਉਹ ਉਹਨਾਂ ਦਾ ਕਰਵਾਇਆ ਔਰ ਜੋ ਇੰਡਸਟਰੀ ਨੇ ਮੰਗਿਆ ਕਿ 8% ਸਿੰਪਲ ਰੇਟ ਆਫ ਇੰਟਰਸਟ 'ਤੇ ਕਰਾ ਦਿਓ, ਉਹਦੇ 'ਤੇ ਹੀ ਕਰਾ ਕੇ ਦਿੱਤਾ। ਇੱਕ ਬਿਜਲੀ ਬੋਰਡ ਦਾ OTS ਸੀ, ਉਹ ਪਿੱਛੇ ਮੈਂ ਕਰਾ ਕੇ ਦਿੱਤਾ। ਇੱਕ ਲੁਧਿਆਣਾ ਇੰਪਰੂਵਮੈਂਟ ਟਰਸਟ ਦਾ OTS ਸੀ, ਉਹ ਕਰਾ ਕੇ ਦਿੱਤਾ। 30 ਸਾਲ ਹੋ ਗਏ ਸੀ, 6 ਸਕੀਮਾਂ ਸੀ ਲੁਧਿਆਣਾ ਇੰਪਰੂਵਮੈਂਟ ਟਰਸਟ 'ਚ ਆਉਂਦੀਆਂ ਸੀ, ਉਹਨਾਂ ਨੂੰ ਕਾਰਪੋਰੇਸ਼ਨ 'ਚ ਟਰਾਂਸਫਰ ਕਰਨਾ ਸੀ। 30 ਸਾਲ ਹੋ ਗਏ ਲੋਕੀ ਇਹ ਮੰਗ ਰੱਖ ਰਹੇ ਸੀਗੇ, ਉਹ ਮੈਂ 1.5 ਮਹੀਨੇ 'ਚ ਕਰਾ ਕੇ ਦਿੱਤੀ। ਲਾਲ ਲਕੀਰ ਵਿੱਚ ਜ਼ਮੀਨਾਂ ਸੀ, ਆਜ਼ਾਦੀ ਤੋਂ ਬਾਅਦ ਦੇ ਲੋਕੀ ਆ ਕੇ ਲਾਲ ਲਕੀਰ ਦੀਆਂ ਜ਼ਮੀਨਾਂ 'ਤੇ ਵਸੇ ਹੋਏ, ਕਿਸੇ ਨੂੰ 75 ਸਾਲ ਹੋ ਗਏ, ਕਿਸੇ ਨੂੰ 50, ਕਿਸੇ ਨੂੰ 60, ਉਹਨਾਂ ਦਾ ਮਲਕਾਨਾ ਹੱਕ ਅੱਜ ਤੱਕ ਨਹੀਂ ਮਿਲਿਆ ਸੀ। ਸਰਕਾਰਾਂ ਆਈਆਂ ਗਈਆਂ, ਜਾਂਦੀਆਂ ਰਹੀਆਂ, ਉਹਨਾਂ ਨੂੰ ਵਾਅਦੇ ਕਰਦੇ ਰਹੇ, ਕੰਮ ਨਹੀਂ ਕੀਤਾ। ਜਦੋਂ ਮੈਨੂੰ ਪਤਾ ਲੱਗਿਆ, ਡਰੋਨ ਦੇ ਨਾਲ ਅਸੀਂ ਉਹਦਾ ਪੂਰਾ ਕਰਾਇਆ, ਮਤਲਬ ਕਿ ਸਰਵੇ ਕਰਾਇਆ। ਸਰਵੇ ਤੋਂ ਬਾਅਦ ਫਿਰ ਅਸੀਂ ਸ਼ਨਾਖਤ ਕੀਤੀ ਵੀ ਇੱਕ ਇੱਕ ਬੰਦਾ ਕਿਹੜਾ ਰਹਿੰਦਾ, ਫਿਰ ਪੈਮਾਇਸ਼ ਕੀਤੀ ਵੀ ਕਿਹਦਾ ਕਿੰਨਾ ਰਕਬਾ, ਸਾਰਾ ਕਰ ਕਰਾ ਕੇ 2 ਮਹੀਨਿਆਂ ਵਿੱਚ 1600 ਪਰਿਵਾਰਾਂ ਨੂੰ ਮਲਕਾਨਾ ਹੱਕ ਦਵਾਤਾ ਔਰ ਬਾਕੀ ਜਿਹੜੇ ਰਹਿ ਗਏ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ, ਉਹਨਾਂ ਨੂੰ ਵੀ ਮਿਲ ਜਾਊਗਾ।
ਜੀ।
ਸਿਵਲ ਹਸਪੀਟਲ 40 ਸਾਲ ਹੋ ਗਏ ਸੀ, ਕਿਸੇ ਨੇ ਨਹੀਂ ਤੱਕਿਆ ਸੀ, ਉਹ ਪੂਰਾ ਰੈਨੋਵੇਟ ਕਰਾਤਾ। ESI hospital 1970 'ਚ ਬਣਿਆ ਸੀ, ਕਿੰਨੀ ਇੰਡਸਟਰੀ ਵੱਧ ਗਈ ਕਿ ਜਿਹੜੇ ESI 'ਚ ਕਵਰਡ ਸੀਗੇ ਉਹਨਾਂ ਦਾ ਇਲਾਜ ਹੀ ਨਹੀਂ ਉੱਥੇ ਹੁੰਦਾ ਸੀ। ਉਹ ਵੀ ਪੈਸੇ ਭੁਪਿੰਦਰ ਯਾਦਵ ਜੀ ਮੰਤਰੀ ਸੀ, ਉਹਨਾਂ ਤੋਂ ਲਿਆਏ ਅਸੀਂ ਔਰ ਹੁਣ ਜਿਹੜਾ ESI hospital ਹੈ ਉਹਦੇ ਵਿੱਚ ਸਭ ਮਰੀਜ਼ਾਂ ਦੇ ਇਲਾਜ ਹੁੰਦੇ ਆ। ਸਾਡੇ A1 cycle ਦੇ ਹੈਗੇ ਪਾਵਾ ਸਾਹਿਬ, ਉਹਨਾਂ ਨੇ ਵੀ, ਓਂਕਾਰ ਸਿੰਘ ਪਾਵਾ ਜੀ, ਉਹਨਾਂ ਨੇ ਵੀ ਤਾਰੀਫ ਕੀਤੀ ਕਿ ਹੁਣ ਸਾਡੇ ਬੰਦੇ ਜਾਂਦੇ ਉਹਨਾਂ ਦਾ ਇਲਾਜ ਹੁੰਦਾ, ਅੱਗੇ ਪ੍ਰਾਈਵੇਟ ਹਸਪਤਾਲ ਵੱਲ ਭੇਜ ਦਿੰਦੇ ਸੀ। ਕਿਉਂਕਿ ਇਹ ਹਸਪੀਟਲ 1.5-2 ਸਾਲਾਂ 'ਚ ਕੰਪਲੀਟ ਸੀ, ਉਹਨਾਂ ਨੇ 10 ਮੈਡੀਕਲ ਕਾਲਜ ਇੰਡੀਆ 'ਚ ਲਿਆਉਣੇ ਸੀ, ਉਹਦੇ 'ਚ ਇੱਕ ਲੁਧਿਆਣਾ। ਦੋਨੋਂ ਰੇਲਵੇ ਸਟੇਸ਼ਨ ਮੈਂ ਰੇਲ ਮੰਤਰੀ ਜੀ ਨੂੰ ਮਿਲ ਕੇ ਪਹਿਲੇ ਫੇਸ 'ਚ ਪਵਾਤੇ। 1100 ਕਰੋੜ ਰੁਪਇਆ ਫਿਰੋਜ਼ਪੁਰ ਡਿਵੀਜ਼ਨ ਨੂੰ ਮਿਲਿਆ ਸੀ, ਵਿੱਚੋਂ 500 ਕਰੋੜ ਰੁਪਇਆ ਲੁਧਿਆਣੇ ਖਰਚਵਾਤਾ। ਸੋ ਕੰਮ ਤਾਂ ਮੈਂ ਸ਼ੌਕ ਸ਼ੌਕ ਨਾਲ ਕੀਤੇ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇਲੈਕਸ਼ਨ ਆਉਣਗੇ ਤੇ ਮੈਂ ਇਲੈਕਸ਼ਨ ਲੜੂੰਗਾ। ਕੋਈ ਨੇੜੇ ਤੇੜੇ ਵੀ ਮੈਨੂੰ ਉਮੀਦ ਨਹੀਂ ਸੀਗੀ, ਨਾ ਮੈਂ ਕਦੀ ਸੋਚਿਆ ਸੀਗਾ। ਇਹ ਸਾਰੇ ਕੰਮ ਸ਼ੌਕ ਨਾਲ ਪੂਰੇ ਕੀਤੇ ਐਜ਼ ਮੈਂਬਰ ਪਾਰਲੀਮੈਂਟ ਕਿ ਲੁਧਿਆਣੇ ਲਈ ਕਰੀਏ। ਹੁਣ ਤਾਂ ਸ਼ੌਕ ਦੇ ਨਾਲ ਜ਼ਿੰਮੇਵਾਰੀ ਵੀ ਹੈ, ਕਿਉਂਕਿ ਮੈਂ ਲੋਕਾਂ 'ਚ ਜਾ ਰਿਹਾ, ਲੋਕਾਂ ਦਾ ਸਾਥ ਮੰਗ ਰਿਹਾ, ਲੋਕਾਂ ਦੀ ਸਪੋਰਟ ਮੰਗ ਰਿਹਾ। ਸੋ ਹੁਣ ਤਾਂ ਨੈਚੁਰਲੀ ਫਿਰ ਅੱਗੇ ਜਾ ਕੇ ਵੱਧ, ਨਾਲੇ ਹੁਣ ਪਤਾ ਚੱਲ ਗਿਆ ਕਿ ਲੋਕਾਂ ਦੇ ਅਸਲੀ ਇਸ਼ੂ ਕੀ ਹੈ ਥੱਲੇ, ਜਿਹੜੇ ਕਿ ਹਰ MLA ਨੂੰ ਪਤਾ ਹੋਣੇ ਚਾਹੀਦੇ ਆ। ਉਹਦੇ ਵਿੱਚ ਸੜਕਾਂ ਸਾਰੀਆਂ ਲੁਧਿਆਣੇ ਦੀਆਂ ਜਾਂ ਰਿਪੇਅਰ ਹੋ ਰਹੀਆਂ ਜਾਂ ਨਵੀਆਂ ਰੀਲੇ ਹੋ ਰਹੀਆਂ। ਸੀਵਰੇਜ ਸੁਪਰ ਸਕਸ਼ਨ ਮਸ਼ੀਨਾਂ ਨਾਲ ਸੀਵਰੇਜ ਸਾਫ਼ ਹੋ ਰਹੇ। 2 ਮਸ਼ੀਨਾਂ ਸੀ ਜਿਸ ਦਿਨ ਮੈਂ ਪਹਿਲੀ ਮੀਟਿੰਗ ਲਿੱਤੀ, ਅੱਜ 19 ਮਸ਼ੀਨਾਂ ਜਿਹੜੀਆਂ ਕਿ ਸੁਪਰ ਕਰੋੜਾਂ ਰੁਪਏ ਦੀ ਇੱਕ ਮਸ਼ੀਨ ਆਉਂਦੀ ਹੈ। 15,000 ਲਾਈਟਾਂ ਲਵਾਤੀਆਂ।
250 ਟਰਾਂਸਫਾਰਮਰ ਨਵੇਂ ਲਗਵਾਏ ਤਾਂ ਕਿ ਗਰਮੀਆਂ ਵਿੱਚ ਓਵਰਲੋਡ ਨਾਲ ਫੁੱਕਣ ਨਾ ਔਰ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ। ਸੋ ਕੰਮ ਮੈਂ ਜਿੰਨੇ ਕਰ ਸਕਦਾ ਸੀ, ਇਹ ਤਾਂ ਕੁਛ ਗਿਣਾਏ ਆ, ਕੁਛ ਹੋਰ ਵੀ ਹੈਗੇ, ਤੇ ਮੈਂ ਉਹ ਕੰਮ ਤੁਹਾਨੂੰ ਗਿਣਾਏ ਆ ਜਿਹੜੇ ਮੈਂ 3 ਸਾਲਾਂ 'ਚ ਵੀ ਕੀਤੇ, ਪਿਛਲੇ 70-75 ਦਿਨਾਂ 'ਚ ਵੀ ਕੀਤੇ।
ਬਹੁਤ ਸਾਰੇ ਕੰਮ ਕੀਤੇ।
ਚੱਲਦਾ ਹੀ ਆ ਰਿਹਾ ਸਿਲਸਿਲਾ। ਲੁਧਿਆਣੇ ਦਾ ਮੈਂ ਜੰਮਿਆ ਪਲਿਆ, ਪੜ੍ਹਿਆ ਲਿਖਿਆ ਇੱਥੇ ਦਾ, ਸੋ ਮੈਨੂੰ ਸ਼ੌਕ ਹੈ ਕਿ ਮੈਂ ਲੁਧਿਆਣੇ ਲਈ ਜਿੰਨਾ ਕਰ ਸਕਾਂ, ਆਪਣੇ ਸੂਬੇ ਲਈ ਜਿੰਨਾ ਕਰ ਸਕਾਂ ਕਰਦਾ। NHAI ਦੇ ਲੁਧਿਆਣਾ ਬਠਿੰਡਾ, ਲੁਧਿਆਣਾ ਰੋਪੜ, ਸਦਰਨ ਬਾਈਪਾਸ, ਦਿੱਲੀ ਕਟਰਾ, ਸਾਰੀਆਂ ਸੜਕਾਂ ਖੜ੍ਹੀਆਂ ਸੀ, ਉਹ ਵੀ ਸਾਰੇ ਸਟੇਕ ਹੋਲਡਰ ਨੂੰ ਇਕੱਠਾ ਕਰਕੇ, ਮੀਟਿੰਗਾਂ ਕਰਕੇ ਉਹ ਚਾਲੂ ਕਰਾਈਆਂ।
ਤੁਸੀਂ ਤਾਂ ਕਹਿੰਦੇ ਮੈਂ ਇੱਥੇ ਹੀ ਪੜ੍ਹਿਆ, ਇੱਥੇ ਜੰਮਿਆ, ਪਰ ਚੰਨੀ ਸਾਹਿਬ ਨੇ ਜਿਹੜੇ ਸਾਬਕਾ ਮੁੱਖ ਮੰਤਰੀ, ਉਹ ਕਹਿੰਦੇ ਦਿੱਲੀ ਤੋਂ ਆਏ, ਦਿੱਲੀ ਚਲੇ ਜਾਣਾ ਇਹਨਾਂ ਨੇ। ਦੱਸੋ ਉਹਨਾਂ ਨੂੰ ਤੁਸੀਂ ਕਿੱਥੇ ਪੜ੍ਹੇ ਹੋ, ਕਿੱਥੇ ਕਿੱਥੇ ਰਹੇ ਹੋ?
ਉਹ ਪਤਾ ਨਹੀਂ ਮੈਨੂੰ ਕਿੰਨਾ ਕੁ ਜਾਣਦੇ ਆ ਮੇਰੇ ਬਾਰੇ, ਮੈਂ ਤਾਂ ਜ਼ਿੰਦਗੀ 'ਚ ਉਹਨਾਂ ਨੂੰ ਮੇਰੇ ਖਿਆਲ 3-4 ਵਾਰੀ ਮਿਲਿਆ ਹੋਊਗਾ। ਪਰ ਗੱਲ ਇਹ ਹੈ ਕਿ ਮੈਂ ਇੱਥੇ ਪਹਿਲਾਂ ਕਨਵੈਂਟ ਸਕੂਲ 'ਚ ਪੜ੍ਹਿਆ, ਵਿੱਚ ਮੈਂ ਜ਼ਰੂਰ YPS 'ਚ 3 ਸਾਲਾਂ ਲਈ ਗਿਆ ਸੀਗਾ ਹੋਸਟਲ ਦੀ ਐਕਸਪੀਰੀਅੰਸ ਲੈਣ ਪਟਿਆਲੇ, ਉੱਥੇ ਪੜ੍ਹਿਆ। ਫਿਰ ਮੈਂ ਗਵਰਨਮੈਂਟ ਕਾਲਜ ਫਾਰ ਬॉयਜ਼ ਤੋਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ, BCom ਕੀਤੀ।
ਲੁਧਿਆਣੇ।
ਹਾਂਜੀ, ਲੁਧਿਆਣੇ ਹੀ। ਫਿਰ ਲੁਧਿਆਣੇ ਸਾਡੇ ਬਿਜ਼ਨਸ ਵੀ, ਸਾਡੇ ਫਾਦਰ ਨੂੰ ਮੈਂ ਜਿੱਥੇ ਜਾਣਦਾ, ਪੁਰਾਣੇ ਬਜ਼ੁਰਗ ਮਿਲਦੇ ਆ, ਸਾਡੇ ਫਾਦਰ ਨੂੰ ਚੰਗੀ ਤਰ੍ਹਾਂ ਜਾਣਦੇ ਆ। ਪਾਕਿਸਤਾਨ ਤੋਂ ਮੇਰੇ ਪੇਰੈਂਟਸ ਆਏ ਸੀ ਪਹਿਲਾਂ ਜ਼ਰੂਰ 2-4 ਮਹੀਨੇ, ਮੇਰੇ ਖਿਆਲ ਉਹ ਦੱਸਦੇ ਹੁੰਦੇ ਕਿ ਅਸੀਂ ਧਰਮਸ਼ਾਲਾ ਰੁਕੇ। ਉਸ ਤੋਂ ਬਾਅਦ ਲੁਧਿਆਣੇ ਦੇ ਹੀ ਆ ਅਸੀਂ, ਲੁਧਿਆਣੇ ਦੇ ਵਸੇ ਹੋਏ ਆ ਸ਼ੁਰੂ ਤੋਂ।
ਘਰ ਤੁਹਾਡਾ ਹਲਕੇ 'ਚ ਹੈ?
ਹਲਕੇ 'ਚ ਪਹਿਲਾਂ ਸੀਗਾ ਟੈਗੋਰ ਨਗਰ, ਉਹ ਫਿਰ ਹਸਪੀਟਲ ਨੂੰ ਲੋੜ ਸੀ ਜਗ੍ਹਾ ਦੀ, ਦਇਆਨੰਦ ਮੈਡੀਕਲ ਕਾਲਜ ਦੇ ਬਿਲਕੁਲ ਨਾਲ ਦੀਵਾਰ ਸਾਂਝੀ ਸੀ, ਉਹਨਾਂ ਨੂੰ ਦੇ ਦਿੱਤਾ ਸੀ।
ਜੀ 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 ਜੀ
ਮੈਂ ਦਇਆਨੰਦ ਮੈਡੀਕਲ ਕਾਲਜ ਦਾ ਗਵਰਨਿੰਗ ਬੋਰਡ 'ਤੇ ਵੀ ਹਾਂ 25-30 ਸਾਲਾਂ ਤੋਂ ਔਰ ਇਸ ਵੇਲੇ ਵਾਈਸ ਪ੍ਰੈਜ਼ੀਡੈਂਟ ਵੀ ਹਾਂ।
ਓਕੇ।
ਫਿਰ ਮੇਰਾ ਘਰ ਹਲਕੇ ਤੋਂ ਬਾਹਰ, ਸਾਡਾ ਪ੍ਰੋਜੈਕਟ ਆ ਰਿਹਾ ਚੰਡੀਗੜ੍ਹ ਰੋਡ, ਉੱਥੇ ਚਲਾ ਗਿਆ ਸੀ। ਪਰ ਹੁਣ ਜਦੋਂ ਇਲੈਕਸ਼ਨ ਹੋਏ, ਫਿਰ ਮੈਂ ਹਲਕੇ 'ਚ ਦੁਬਾਰਾ ਘਰ ਲਿੱਤਾ, ਇਹ ਹਲਕੇ 'ਚ।
ਫਿਰ ਚੰਨੀ ਸਾਹਿਬ ਨੂੰ ਕਹੋਗੇ ਵੀ ਤੁਸੀਂ ਹਲਕੇ 'ਚ ਕੰਪੇਨ ਕਰਨ ਵਾਸਤੇ ਆਓ, ਸਾਡੇ ਘਰ ਚਾਹ ਪੀ ਕੇ ਜਾਓ।
ਬਿਲ ਚਾਹ ਕਿਉਂ ਜੀ, ਖਾਣਾ ਖਿਲਾਵਾਂਗੇ, ਜੋ ਆਉਣ ਤਾਂ ਸਹੀ, ਜੀ ਸਦਕੇ।
ਤਾਂ ਮਤਲਬ ਕਿ ਉਹਨਾਂ ਇਹ ਹੋ ਜਾਏਗਾ ਕਿ ਇੱਥੇ ਹੀ ਰਹਿੰਦੇ, ਕਿਤੇ ਬਾਹਰ ਨਹੀਂ ਰਹਿੰਦੇ।
ਚਲੋ ਖੈਰ, ਉਹ ਆਪਾਂ ਕਾਹਨੂੰ ਇੱਕ ਗੱਲ 'ਤੇ ਜ਼ਿਆਦਾ ਕਰਨੀ, ਬਟ ਜੀ ਆਇਆਂ ਨੂੰ ਉਹਨਾਂ ਨੂੰ, ਕਿਸੇ ਵੇਲੇ ਵੀ ਆਉਣ।
ਤੇ ਦੂਜੀ ਗੱਲ ਆਪਾਂ ਕਰਾਂਗੇ ਕਿ ਇੰਡਸਟਰੀ ਹੈਗੀ ਜਿਹੜੀ ਪੂਰਾ ਆਪਾਂ ਕਹੀਏ ਕਿ ਪੂਰਾ ਲੁਧਿਆਣਾ ਹੈਗਾ, ਇਹ ਆਪਣੇ ਪੂਰੇ ਪੰਜਾਬ ਦੀ ਆਰਥਿਕ ਰਾਜਧਾਨੀ ਹੈਗੀ ਹੈ, ਤੇ ਇਹਨੂੰ ਲੈ ਕੇ ਤੁਸੀਂ ਪਹਿਲਾਂ ਵੀ ਸਵਾਲ ਜਿਹੜੇ ਸੀਗੇ ਸੰਸਦ ਵਿੱਚ ਚੱਕਦੇ ਰਹੇ ਹੈਗੇ ਹੋ, ਤੇ ਇੰਡਸਟਰੀ ਨੂੰ ਲੈ ਕੇ ਹੋਰ ਕੀ ਤੁਹਾਡੇ ਮਨ ਦੇ ਵਿੱਚ ਪਲਾਨ ਹੈ ਕਿ ਜੇ ਮੈਂ MLA ਬਣਦਾ ਹੈਗਾ ਤਾਂ ਮੈਂ ਇਹ ਚੀਜ਼ ਉਰੇ ਲਿਆ ਸਕਦਾ?
ਦੇਖੋ, ਜਿੱਥੇ ਤੱਕ ਇੰਡਸਟਰੀ ਦਾ ਸਵਾਲ ਹੈ, ਇਹ ਇੰਡਸਟਰੀਲਿਸਟ ਦੱਸਣਗੇ ਸਾਨੂੰ ਕੀ ਚਾਹੀਦਾ। ਜਦੋਂ ਮੈਂ ਰਾਜ ਸਭਾ ਦਾ MP ਬਣਿਆ, ਮੈਨੂੰ ਐਪੈਕਸ ਵਾਲਿਆਂ ਨੇ ਬੁਲਾਇਆ, ਐਪੈਕਸ ਚੈਂਬਰ ਜਿਹੜੀ ਇੱਕ ਆਰਗੇਨਾਈਜੇਸ਼ਨ ਹੈ, CICU ਵਾਲਿਆਂ ਨੇ ਬੁਲਾਇਆ, ਉਹਨਾਂ ਨੇ ਮੁੱਦੇ ਦੱਸੇ।
ਮੇਰੇ ਖਿਆਲ 22 ਕੇ 25 ਮੁੱਦਿਆਂ ਦੀ ਲਿਸਟ ਸੀਗੀ, 6 ਮਹੀਨਿਆਂ 'ਚੋਂ 15-16 ਦੀ ਰਹਿ ਗਈ। ਫਿਰ ਸਾਡੀ ਸਨਅਤ ਮਿਲਣੀ ਹੋਈ, ਉਹਦੇ
ਕੇਜਰੀਵਾਲ ਸਾਹਿਬ ਆਏ।
'ਚ ਕੇਜਰੀਵਾਲ ਸਾਹਿਬ ਆਏ, ਮਾਨ ਸਾਹਿਬ ਆਏ, ਉਹਨਾਂ ਨੇ 6-7 ਇਸ਼ੂ ਹੋਰ ਕਰਤੇ, 7-8 ਰਹਿ ਗਏ। ਹੁਣ 6-8 ਮਹੀਨੇ ਪਹਿਲਾਂ ਮੈਂ ਇੰਡਸਟਰੀ ਵਾਲਿਆਂ ਨੂੰ ਦੁਬਾਰਾ ਕਿਹਾ ਸਾਨੂੰ ਮੁੱਦੇ ਦੱਸੋ ਕੀ ਕੀ ਹੈ। ਫਿੱਕੋ, CICU ਤੇ ਐਪੈਕਸ, ਤਿੰਨਾਂ ਨੇ ਇੱਕੋ ਚੀਜ਼ ਲਿਖ ਕੇ ਦਿੱਤੀ, ਸਾਡਾ OTS ਕਰਾ ਦਿਓ ਜੀ, ਉਹ ਵੀ ਕਰਾਤਾ। ਮਤਲਬ ਇਹ ਨਹੀਂ ਮੈਂ ਕਹਿੰਦਾ ਹੁਣ ਨਵੇਂ ਮੁੱਦੇ ਨਹੀਂ ਆਉਣਗੇ, ਦੇਖੋ ਇਹ ਤਾਂ ਚੰਗੀ ਗੱਲ ਹੈ, ਇਹਦਾ ਮਤਲਬ ਇੰਡਸਟਰੀ ਆ ਰਹੀ ਹੈ ਤਾਂ ਮੁੱਦੇ ਵੀ ਆਉਣਗੇ, ਪਰ ਜੋ ਇੰਡਸਟਰੀ ਕਹਿੰਦੀ ਹੈ, ਜੋ ਉਹਨਾਂ ਦੇ ਮੁੱਦੇ ਹੁੰਦੇ ਆ, ਕੋਸ਼ਿਸ਼ ਕਰਕੇ ਸਾਰੇ ਰਿਜ਼ੋਲਵ ਕਰੀਦੇ।
ਸਾਰੇ ਰਿਜ਼ੋਲਵ ਕਰਦੇ ਆ। ਤੇ ਇੰਡਸਟਰੀ ਦੇ ਨਾਲ ਆਪਾਂ ਇਹ ਗੱਲ ਕਰੀਏ ਕਿ ਪੂਰਾ ਜਿਹੜਾ ਲੁਧਿਆਣਾ ਹੈਗਾ ਉਹਦਾ ਵਿਕਾਸ ਜਿਹੜਾ ਹੈਗਾ, ਤੁਸੀਂ ਦੱਸਿਆ ਕਿ ਅਸੀਂ ਕੰਮ ਕੀਤੇ, ਕੀ ਲੱਗਦਾ ਕਿ ਪਿਛਲੀਆਂ ਸਰਕਾਰਾਂ ਨੇ ਕੰਮ ਕੀਤਾ ਹੀ ਨਹੀਂ?
ਮੈਂ ਤਾਂ ਇਹ ਕਹੂੰਗਾ ਕਿ ਜਿੰਨੀ ਤੇਜ਼ੀ ਨਾਲ ਹੋਣਾ ਚਾਹੀਦਾ ਸੀ ਕੰਮ ਬਿਲਕੁਲ ਨਹੀਂ ਹੋਇਆ, ਕਿਉਂਕਿ ਇੰਨੇ ਇੰਨੇ ਪ੍ਰੋਜੈਕਟ ਇੰਨੇ ਇੰਨੇ ਸਾਲਾਂ ਦੇ ਕਿਉਂ ਰੁਕਣ? ਮੈਂ ਤੁਹਾਨੂੰ ਹੁਣੇ ਦੱਸਿਆ ਏਅਰਪੋਰਟ 25 ਸਾਲ, ਐਲੀਵੇਟਡ ਰੋਡ 2016 ਦੀ, ਫੋਕਲ ਪੁਆਇੰਟ ਦੀਆਂ ਸੜਕਾਂ, OTS ਕਿੰਨੇ ਸਾਲ, ਲਾਲ ਲਕੀਰ ਦੀ ਜ਼ਮੀਨ। ਮੇਰਾ ਮਤਲਬ ਹੈ ਕਿ ਇਹ ਕੋਈ ਰਾਕਟ ਸਾਇੰਸ ਤਾਂ ਹੈ ਨਹੀਂ ਵੀ ਇਹ ਕੰਮ ਨਹੀਂ ਹੋ ਸਕਦੇ, ਸਰਕਾਰਾਂ ਨੇ ਕਰਨਾ, ਇੱਥੇ ਵਾਲਿਆਂ ਨੇ ਕਰਾਉਣਾ। ਸੋ ਮੈਨੂੰ ਨਹੀਂ ਪਤਾ ਕਿਉਂ ਨਹੀਂ ਕੰਮ ਹੋਏ, ਪਰ ਜਿਹੜੇ ਕੰਮ ਮਹੀਨਿਆਂ 'ਚ ਹੋ ਸਕਦੇ ਸੀ ਉਹ ਕਈ ਸਾਲਾਂ 'ਚ ਨਹੀਂ ਹੋਏ।
ਗੋਗੀ ਜੀ ਤੁਹਾਡੇ ਹਲਕੇ ਦੇ ਵਿਧਾਇਕ ਸੀ, ਕਾਫੀ ਕੰਮ ਕਰਦੇ ਸੀਗੇ, ਮਤਲਬ ਕਿ ਲੜ ਪੈਂਦੇ ਤੇ ਅਫਸਰਾਂ ਨਾਲ ਵੀ ਲੜ ਪੈਂਦੇ ਸੀ ਫੋਨ 'ਤੇ ਹੈ ਨਾ ਕੰਮ ਵਾਸਤੇ, ਤੇ ਉਹਨਾਂ ਦੇ ਵੀ ਕੁਝ ਕੰਮ ਜਿਹੜੇ ਨੇ ਸੁਪਨੇ ਅਧੂਰੇ ਪਏ ਹੋਣਗੇ, ਤੁਹਾਨੂੰ ਪਤਾ ਹੋਊਗਾ, ਉਹ ਵੀ ਤੁਸੀਂ ਕਰਨ ਸੋਚਦੇ ਹੋ?
ਬਿਲਕੁਲ ਜੀ, ਜੋ ਗੋਗੀ ਜੀ ਨਾਲ ਮੇਰਾ ਬੜਾ ਪਿਆਰ ਸੀ, ਮੇਰੀ ਨਾ ਨਾ ਕਰਦੇ ਵੀ ਮਹੀਨੇ 'ਚ 2-3 ਵਾਰੀ ਤਾਂ ਗੱਲ ਹੋ ਜਾਂਦੀ ਸੀਗੀ। ਉਹ ਮੇਰੇ ਤੋਂ MP lead ਵੀ ਕਹਿੰਦੇ ਰਹਿੰਦੇ ਸੀਗੇ, MP ਸਾਹਿਬ ਇਹਦੇ ਲਈ ਦਿਓ, ਇਹ ਸਕੂਲ ਨੂੰ ਲੋੜ ਹੈ, ਦੇਖੋ ਜਰਾ। ਪਲੱਸ ਮੈਂ ਦੇਖਿਆ ਹੈ ਕਿ ਗੋਗੀ ਜੀ ਤੁਹਾਡੀ ਗੱਲ ਠੀਕ ਹੈ, ਹਿੰਮਤੀ ਸੀ, ਕੰਮ ਕਰਾ ਕੇ। ਹੁਣ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਐਗਜ਼ਾਮਪਲ ਦਿੰਦਾ।
ਜੀ ਜੀ ਜੀ।
ਇਹ ਫਰਨੀਚਰ ਮਾਰਕੀਟ ਵਾਲਿਆਂ ਨੂੰ ਪ੍ਰੋਬਲਮ ਆ ਗਈ ਐਲੀਵੇਟਿਡ ਰੋਡ ਲਈ ਕਿ ਜੀ ਉੱਥੇ ਡਿਜ਼ਾਈਨ ਚੇਂਜ ਹੈ। ਉਹ ਆ ਗਏ ਮੇਰੇ ਕੋਲ ਉਹਨਾਂ ਨੂੰ ਲੈ ਕੇ, ਫਿਰ ਪਿੱਛੇ ਪਏ ਰਹੇ ਜੀ ਡਿਜ਼ਾਈਨ ਚੇਂਜ ਕਰਾਓ। ਮੈਂ ਜਾ ਕੇ ਮੰਤਰੀ ਜੀ ਨੂੰ ਮਿਲਿਆ, NHAI ਦੇ ਗਡਕਰੀ ਸਾਹਿਬ ਨੂੰ, ਫਿਰ ਮੈਂ ਚੇਅਰਮੈਨ ਨੂੰ ਮਿਲਿਆ, ਉਹਨਾਂ ਨੂੰ ਸਮਝਾਇਆ ਕਿ ਰੋਟੀ ਰੋਜ਼ੀ ਦਾ ਸਵਾਲ ਆ। ਉਹਨਾਂ ਨੇ ਡਿਜ਼ਾਈਨ ਚੇਂਜ ਕਰਾਇਆ, ਫਿਰ ਬਣਾਇਆ। ਫਿਰ ਹੁਣ ਉਹ ਪਾਰਕਿੰਗ ਲਈ ਕਹਿ ਰਹੇ ਸੀ, ਹੁਣ ਵਿਚਾਰੇ ਚਲੇ ਗਏ ਦੇਖਣ, ਪਰ 700 ਪਾਰਕਿੰਗ ਸਲੋਟ ਨੈਸ਼ਨਲ ਹਾਈਵੇ ਲਿਆ ਰਿਹਾ ਔਰ ਪਹਿਲੀ ਵਾਰੀ ਹਿੰਦੁਸਤਾਨ 'ਚ ਪ੍ਰੋਜੈਕਟ ਆ ਰਿਹਾ ਔਰ ਉਹ ਲੁਧਿਆਣੇ 'ਚ ਆ ਰਿਹਾ। ਸੋ ਮੇਰੇ ਪਿੱਛੇ ਪਏ ਰਹਿੰਦੇ ਸੀ, ਮੈਂ ਅੱਗੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਿਹਾ, ਉਹ ਮੰਨ ਗਏ ਮੇਰੀ ਗੱਲ ਕਿ ਅਸੀਂ ਐਜ਼ ਏ ਪਾਇਲਟ ਪ੍ਰੋਜੈਕਟ ਕਰਾਂਗੇ। ਉਹਦਾ ਟੈਂਡਰ ਵੀ ਨਿਕਲ ਚੁੱਕਾ ਹੈ, ਜਲਦੀ ਚਾਲੂ ਹੋ ਜਾਏਗਾ ਐਲੀਵੇਟਡ ਦੇ ਨਾਲ। ਉੱਥੇ ਹੀ ਉਹ ਕਹਿੰਦੇ ਸੀ ਕਿ ਪਾਰਕਿੰਗ ਹੋਣੀ ਚਾਹੀਦੀ। ਸੋ ਗੋਗੀ ਜੀ ਦਾ ਜਿਹੜਾ ਸੁਪਨਾ ਉਹ ਤਾਂ ਪੂਰਾ ਕਰਾਂਗੇ, ਪਰ ਉਸ ਤੋਂ ਵੱਧ ਕਰਾਂਗੇ ਤਾਂ ਕਿ ਜਿੱਥੇ ਵੀ ਉਹ ਹੈਗੇ ਖੁਸ਼ ਹੋਣ ਦੇਖ ਕੇ ਕਿ ਕੰਮ ਹੋ ਰਿਹਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡੀ ਕੰਪੇਨ 'ਚ ਆ ਰਹੇ ਨੇ ਔਰ ਬੜਾ ਜ਼ੋਰ ਲਗਾ ਰਹੇ ਨੇ, ਉਹਨਾਂ ਦੇ ਨਾਲ ਤੁਹਾਨੂੰ ਕਿੰਨਾ ਕੁ ਬਲ ਮਿਲਦਾ? ਚਾਹੇ ਕੇਜਰੀਵਾਲ ਸਾਹਿਬ ਵੀ ਆਉਣ ਵਾਲੇ ਨੇ ਹੁਣ, ਤੇ ਉਹਨਾਂ ਨਾਲ ਤੁਹਾਨੂੰ ਆਪਣੀ ਕੰਪੇਨ ਨੂੰ ਕਿੰਨਾ ਮਤਲਬ ਕਿ ਫਾਇਦਾ ਮਿਲਦਾ?
ਦੇਖੋ ਜੀ, ਮੈਂ ਮਾਨਯੋਗ ਸਾਡੇ ਮੁੱਖ ਮੰਤਰੀ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਅੱਜ ਤੱਕ ਮੈਨੂੰ ਕਿਸੇ ਕੰਮ ਨੂੰ ਨਾ ਨਹੀਂ ਕੀਤੀ। ਮੇਰਾ ਉਹਨਾਂ ਨਾਲ ਪਿਆਰ ਹੈ। ਜੋ ਮੈਂ ਕਹਿੰਦਾ, ਔਰ ਅੱਗੇ ਵੀ ਉਹ ਕਹਿ ਗਏ, ਅਰੋੜਾ ਸਾਹਿਬ ਤੁਸੀਂ ਜੋ ਲਿਆਓਗੇ ਤੁਹਾਡਾ ਕੰਮ ਹੋਏਗਾ। ਸੋ ਮੈਂ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਮੁੱਖ ਮੰਤਰੀ ਜੀ ਨਾਲ ਬਹੁਤ ਮੈਨੂੰ ਕੌਨਫੀਡੈਂਸ ਹੈ ਔਰ ਸੇਮ ਜਿਹੜੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨਾਲ, ਦੋਨੋਂ ਮੇਰਾ ਬੜਾ ਸਾਥ ਦਿੰਦੇ। ਨੈਸ਼ਨਲ ਕਨਵੀਨਰ ਸਾਹਿਬ ਤਾਂ ਪਿੱਛੇ ਕਹਿ ਗਏ ਕਿ ਸੰਜੀਵ ਅਰੋੜਾ ਦੇ ਰਗਾਂ 'ਚ ਲੁਧਿਆਣਾ ਵਸਦਾ, ਕਿਉਂਕਿ ਜਦੋਂ ਵੀ ਮੈਂ ਜਾਂਦਾ ਕੁਛ ਨਾ ਕੁਛ ਲੁਧਿਆਣੇ ਲਈ ਮੰਗਦਾ। ਕਦੀ ਮੈਂ ਕੋਈ ਕਹਿੰਦਾ ਵੀ ਇਹਦੇ ਲਈ ਜ਼ਮੀਨ ਦਿਓ, ਇਹਦਾ ਇਹ ਕੰਮ ਕਰਾਓ, ਉਹ ਕਰਾਓ। ਸੋ ਮੈਂ ਕੁਛ ਨਾ ਕੁਛ ਹਰ ਵਾਰੀ ਏਜੰਡਾ ਲੈ ਕੇ ਹੀ ਜਾਂਦਾ ਤਾਂ ਕਿ ਸਾਡੇ ਕੰਮ ਹੋਣ। ਹਾਂਜੀ,
ਚਰਚਾ ਮੈਂ ਕਹਿੰਦੇ ਵੀ ਜੇ ਜਿੱਤ ਗਏ ਤਾਂ ਮੰਤਰੀ ਬਣੋਗੇ।
ਦੇਖੋ, ਮੈਂ ਜਦੋਂ ਮੇਰੀ ਡਿਊਟੀ ਲਗਾਈ ਕਿ ਇਲੈਕਸ਼ਨ ਲੜਨੇ ਆ, ਮੈਂ ਪਾਰਟੀ ਦਾ ਕਹਿਣਾ ਮੰਨਿਆ। ਜੇ ਅੱਗੇ ਕੋਈ ਡਿਊਟੀ ਲਗਾਉਣਗੇ ਮੈਂ ਉਹਨਾਂ ਦਾ ਕਹਿਣਾ ਮੰਨ ਲੂੰਗਾ, ਪਰ ਜੋ ਉਹ ਡਿਸੀਜਨ ਲੈਣਗੇ ਸਿਰ ਅੱਖਾਂ 'ਤੇ।
ਤੇ ਪਾਰਟੀ ਤੋਂ ਬਾਹਰ ਨਿਕਲਦੇ ਆ, ਵਿਰੋਧੀ ਬਹੁਤ ਨੇ, ਤਿੰਨ ਪਾਰਟੀਆਂ ਵਿਰੋਧ 'ਚ ਖੜੀਆਂ ਨੇ ਤੇ ਆਸ਼ੂ ਜਿਹੜੇ ਨੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਖੜ੍ਹੇ ਆ। ਪਿਛਲੀ ਵਾਰ ਵੀ ਜਿਹੜੇ ਖੜ੍ਹੇ ਸੀਗੇ ਤੇ ਗੋਗੀ ਜੀ ਤੋਂ ਹਾਰੇ ਸੀਗੇ। ਗੋਗੀ ਜੀ ਵੀ ਕਹਿੰਦੇ ਵੀ ਉਹਨਾਂ ਦੇ ਪਾਰਟੀ 'ਚੋਂ ਆਏ ਸੀ। ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ, ਪਿਛਲੀ ਵਾਰੀ ਵੋਟ ਜਿਹੜੀ ਸੀਗੀ ਉਹ ਗੋਗੀ ਜੀ ਦੇ ਕਾਰਨ ਟੁੱਟ ਗਈ ਸੀਗੀ, ਘਟ ਗਈ ਸੀਗੀ ਕਾਂਗਰਸ ਦੀ, ਤੇ ਇਸ ਵਾਰ ਤੁਹਾਨੂੰ ਕਿੱਦਾਂ ਲੱਗਦਾ ਹੈਗਾ?
ਮੈਂ ਤਾਂ ਦੇਖੋ ਇਲੈਕਸ਼ਨ ਇਲੈਕਸ਼ਨ ਵਾਂਗੂ ਲੜ ਰਿਹਾ, ਮਤਲਬ ਕਿ ਜਿਹੜਾ ਮੈਂ ਆਪਣੇ ਕੰਮ ਦੱਸਦਾ, ਜਿਹੜੇ ਕੀਤੇ ਆ, ਜਿਹੜੇ ਕਰਨੇ ਆ ਉਹ ਦੱਸਦਾ, ਲੋਕੀ ਆਪੇ ਦੇਖਦੇ ਪਏ ਆ। ਮੈਂ ਕਦੀ ਬਹੁਤੀ ਕਿਸੇ ਦੀ ਆਪਣੇ ਜਿੰਨੇ ਵੀ ਕੈਂਡੀਡੇਟ ਬਾਕੀ ਹੈਗੇ ਨਾ ਉਹਨਾਂ ਦੀ ਗੱਲ ਕਰਦਾ, ਨਾ ਪਾਰਟੀਆਂ ਦੀ ਗੱਲ ਕਰਦਾ। ਮੈਂ ਇਹ ਦੱਸਦਾ ਕਿ ਮੈਂ ਕੀ ਕੰਮ ਕੀਤੇ ਆ, ਔਰ ਲੋਕਾਂ ਨੂੰ ਪਤਾ ਕਿ ਇਹਨੇ ਕੰਮ ਕੀਤੇ ਆ, ਇਹ ਕਰੂਗਾ।
ਪੋਜ਼ਿਟਿਵ ਰਾਜ।
ਮੈਂ ਪੋਜ਼ਿਟਿਵ ਹੀ ਚੱਲ ਰਿਹਾ ਜੀ।
ਤੇ ਕੀ ਲੱਗਦਾ ਕਾਂਗਰਸ ਦਾ ਮੁਕਾਬਲਾ ਹੈ?
ਮੈਂ ਤਾਂ ਕਹਿੰਦਾ ਮੇਰਾ ਸਾਰਿਆਂ ਨਾਲ ਮੁਕਾਬਲਾ, ਤੁਸੀਂ ਇਕੱਲਾ ਕਾਂਗਰਸ ਕਿਉਂ ਕਹਿੰਦੇ ਹੋ? ਮੈਂ ਸਾਰਿਆਂ ਨੂੰ ਬਰਾਬਰ ਸਮਝਦਾ, ਚਾਹੇ ਉਹ ਪਾਰਟੀ ਹੈ ਚਾਹੇ ਉਹ ਕੈਂਡੀਡੇਟ ਹੈ, ਮੈਂ ਸਾਰਿਆਂ ਨੂੰ ਬਰਾਬਰ ਸਮਝਦਾ। ਮੈਂ ਕਿਸੇ ਨੂੰ ਕਮਜ਼ੋਰ ਨਹੀਂ ਔਰ ਕਿਸੇ ਨੂੰ ਤਕੜਾ ਬਹੁਤਾ ਨਹੀਂ ਸਮਝਦਾ। ਠੀਕ ਹੈ।
ਤੇ ਬੀਜੇਪੀ ਬਹੁਤ ਜ਼ਿਆਦਾ ਉਤਸ਼ਾਹਤ ਹੈ। ਬੀਜੇਪੀ ਨੂੰ ਲੱਗਿਆ ਕਿ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜੀ ਇੱਕ ਸਾਲ ਪਹਿਲਾਂ ਹੋ ਕੇ ਹਟੀ ਹੈ 6 ਜੂਨ ਨੂੰ, ਉਹਦੇ ਵਿੱਚ ਕਾਫੀ ਜ਼ਿਆਦਾ ਲੀਡ ਸੀ ਇੱਥੇ ਤੋਂ, ਤੇ ਇਸ ਨੂੰ ਲੈ ਕੇ ਪੂਰੀ ਬੀਜੇਪੀ ਜਿਹੜੀ ਉਤਸ਼ਾਹਤ ਹੈ। ਤੇ ਆਪਾਂ ਕਹੀਏ ਚਾਹੇ ਉਹ ਕੇਂਦਰ ਦੇ ਜਿਹੜੇ ਮੰਤਰੀ ਨੇ ਉਹ ਹੋਣ, ਚਾਹੇ ਰੂਪਾਨੀ ਜੀ ਹੋਣ, ਚਾਹੇ ਆਪਾਂ ਕਹੀਏ ਗੁਪਤਾ ਜਿਹੜੇ ਕੈਂਡੀਡੇਟ ਹੈਗੇ ਨੇ, ਸਾਰੇ ਕਾਫੀ ਉਤਸ਼ਾਹਤ ਹੈ ਕਿ ਸਾਡੇ ਪੱਖ ਦੇ ਵਿੱਚ ਇਸ ਵਾਰੀ ਲੁਧਿਆਣਾ ਜਿਹੜਾ ਹੈਗਾ ਪੱਛਮੀ ਸੀਟ ਬੈਠ ਸਕਦੀ ਹੈ।
ਦੇਖੋ, ਗੱਲ ਇਹ ਹੈ ਕਿ ਜਿਹੜੇ ਇਲੈਕਸ਼ਨ, ਹਰ ਇਲੈਕਸ਼ਨ ਡਿਫਰੈਂਟ ਹੁੰਦਾ। ਜੇ ਪਿਛਲੀ ਆਪਾਂ 22 ਦੀ ਇਲੈਕਸ਼ਨ ਦੇਖ ਲਈ, ਉਹਦੇ 'ਚ ਪਰਸੈਂਟੇਜ ਅਲੱਗ ਹੈ। ਫਿਰ ਤੁਸੀਂ ਕਹਿੰਦੇ ਹੋ ਲੋਕ ਸਭਾ 'ਚ ਹੈ, ਉਹਦੇ 'ਚ ਪਰਸੈਂਟੇਜ, ਪਰ ਉਸ ਤੋਂ ਬਾਅਦ ਕਾਉਂਸਲਰ ਦੇ ਇਲੈਕਸ਼ਨ ਹੋ ਚੁੱਕੇ, ਉਹਦੇ 'ਚ ਪਰਸੈਂਟੇਜ ਅਲੱਗ। ਸੋ ਹਰ ਇਲੈਕਸ਼ਨ ਦੀ ਆਪਣੀ ਗੱਲ ਹੁੰਦੀ ਹੈ, ਕੈਂਡੀਡੇਟ ਦਾ ਵੀ ਫਰਕ ਪੈਂਦਾ ਔਰ ਪਾਰਟੀ ਦਾ ਵੀ। ਹੁਣ ਮਤਲਬ ਕਿ ਗੱਲ ਸੁਣੋ, ਸਾਡੀ ਪਾਰਟੀ ਹੈ ਇੱਥੇ ਹਕੂਮਤ 'ਚ, ਲੋਕਾਂ ਨੂੰ ਵੀ ਪਤਾ ਕਿ ਜੇ ਅਸੀਂ ਇਸ ਪਾਰਟੀ ਦਾ MLA ਲਿਆਵਾਂਗੇ, ਸਾਡੇ ਕੰਮ ਜ਼ਿਆਦਾ ਹੋਣਗੇ, ਸਮੂਥਲੀ ਹੋਣਗੇ, ਕਿਉਂਕਿ ਰਿਲੇਸ਼ਨ ਠੀਕ ਹੈਗੇ। ਬਾਕੀ ਪਾਰਟੀਆਂ ਵਾਲੇ ਤਾਂ ਗਾਲਾਂ ਹੀ ਕੱਢੀ ਜਾਂਦੇ ਕਿ ਜੀ ਇਹ ਪਾਰਟੀ ਠੀਕ ਨਹੀਂ, ਇਹ ਨਹੀਂ। ਉਹ ਤਾਂ ਬਗੈਰ ਜੇ ਨਹੀਂ ਵੀ ਵੋਟਾਂ ਦਓਗੇ ਤਾਂ ਵੀ ਉਹਨਾਂ ਨੇ ਕੱਢੀ ਜਾਣੀਆਂ, ਫਿਰ ਵੋਟਾਂ ਕਾਹਦੇ ਲਈ ਉੱਥੇ ਦੇਣੀ ਹੈ? ਉਹਨਾਂ ਨੂੰ ਹੀ ਦੇ ਦਿਓ ਜਿਨ੍ਹਾਂ ਨੇ ਕੰਮ ਕਰਾਉਣਾ।
ਸਮਾਜਿਕ ਤੌਰ 'ਤੇ ਤੁਸੀਂ ਬਹੁਤ ਵਿਚਰੇ ਹੋ ਹਲਕੇ ਦੇ ਵਿੱਚ, ਚਾਹੇ ਉਹ ਕੈਂਸਰ ਇੰਸਟੀਚਿਊਟ ਦੀ ਗੱਲ ਹੋਵੇ, ਚਾਹੇ ਉਹ ਤੁਸੀਂ 17 ਕਰੋੜ ਦਾ ਇੱਕ ਇੰਜੈਕਸ਼ਨ ਸੀਗਾ ਬੱਚੇ ਨੂੰ ਲਵਾਇਆ ਸੀਗਾ, ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ ਨਾਲ ਕੋਈ ਜੁੜਾਵ ਹੋਇਆ? ਲੋਕੀ ਇਸ ਗੱਲ ਨੂੰ ਯਾਦ ਰੱਖੇ ਹੋਏ ਆ?
ਰੱਖਦੇ ਆ, ਪਰ ਮੈਂ ਆਪ ਆਪਣੀ ਸਪੀਚਾਂ 'ਚ ਕਹਿੰਦਾ ਨਹੀਂ ਕਿ ਜੋ ਮੈਂ ਕੀਤਾ ਹੈਗਾ। ਕੋਈ ਕਹਿ ਦੇਵੇ ਹੋਰ ਗੱਲ ਹੈ। ਮੈਂ ਦੇਖੋ ਗੱਲ ਇਹ ਹੈ ਕਿ ਜੇ ਤੁਸੀਂ ਕਿਸੇ ਦਾ ਭਲਾ ਕੀਤਾ ਤਾਂ ਕੀਤਾ ਕੋਈ। ਹੁਣ ਮੈਂ ਉਹ ਬੱਚੇ ਦੀ ਗੱਲ ਦੱਸਦਾ, ਉਹ ਬੱਚੇ ਦੇ ਪੇਰੈਂਟਸ ਮੇਰੇ ਕੋਲ ਆਏ, ਸਾਡੇ MP ਹੈਗੇ ਸੰਜੇ ਸਿੰਘ ਜੀ, ਉਹਨਾਂ ਨੇ ਭੇਜਿਆ ਕਿ ਅਰੋੜਾ ਸਾਹਿਬ ਦੇਖੋ ਇਨਕਾ ਕਿਆ ਹੋ ਸਕਤਾ। ਮੇਰੇ ਕੋਲ ਆਏ, ਕੁਝ ਪੈਸੇ ਉਹ ਇਕੱਠੇ ਕਰ ਚੁੱਕੇ ਸੀ ਪਹਿਲਾਂ। ਦੇਖੋ ਮੈਂ ਆਪਣੇ ਦੇਸ਼ ਦੀ ਗੱਲ ਕਰਦਾ, ਉਹਨਾਂ ਦਾ ਨਾਮ, ਬੇਟੇ ਦਾ ਨਾਮ ਕਨਵ ਹੈ ਅਤੇ ਫਾਦਰ ਦਾ ਨਾਮ ਹੈ ਅਮਿਤ। ਮੈਂ ਕਿਹਾ ਕੀ ਨਾਮ ਹੈ? ਕਹਿੰਦੇ ਜੀ ਅਮਿਤ। ਮੈਂ ਕਿਹਾ ਪੂਰਾ ਨਾਮ ਦੱਸੋ। ਪੂਰਾ ਨਾਮ ਦੱਸ ਕੇ ਰਾਜੀ ਨਹੀਂ ਮੈਨੂੰ। ਮੈਂ ਕਿਹਾ ਕਿਉਂ? ਉਹ ਕਹਿੰਦੇ ਜੀ ਕਈ ਤੋਂ ਮੇਰਾ ਲਾਸਟ ਨੇਮ ਸੁਣ ਕੇ ਮੁਝੇ ਅੰਦਰ ਹੀ ਨਹੀਂ ਬੁਲਾਤੇ। ਮੈਂ ਇੰਨਾ ਹੈਰਾਨ ਆ ਕਿ ਆਜ਼ਾਦੀ ਤੋਂ ਬਾਅਦ ਇੰਨੇ ਸਾਲ ਹੋ ਗਏ, ਹਲੇ ਵੀ ਇਹ ਮਤਲਬ ਕਿ ਡਿਫਰੈਂਸਿਸ ਚੱਲ ਰਹੀਆਂ ਕਾਸਟ 'ਤੇ।
ਕੀ ਨਾਂ ਸੀ ਉਹਦਾ?
ਜਾਂਗਰਾ, ਅਮਿਤ ਜਾਂਗਰਾ। ਮੈਂ ਕਿਹਾ ਯਾਰ ਤੂੰ ਇੱਥੇ ਬੈਠ, ਮੈਂ ਤਾਂ ਤਾਂ ਪੁੱਛ ਰਿਹਾ ਕਿ ਮੈਂ ਸਾਰੀ ਡਿਟੇਲ ਲਿਖਣੀ।
ਲਿਖਣੀ ਹੈ।
ਮੈਂ ਕਿਹਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੂੰ ਕਿਹੜੀ ਕਾਸਟ ਹੈ ਕੀ ਹੈ। ਦੋਨੋਂ ਮਾਂ ਪਿਓ ਆਏ, ਬੱਚਾ ਆਇਆ, ਮੇਰੇ ਨਾਲ ਬੈਠੇ। ਮੈਂ ਫਿਰ ਆਪਣੇ ਸਹਿਯੋਗੀ ਐਮਪੀਆਂ ਨੂੰ ਰਿਕੁਐਸਟ ਕੀਤੀ, ਕੁਛ ਸੈਲੀਬ੍ਰਿਟੀਜ਼ ਨੂੰ ਰਿਕੁਐਸਟ ਕੀਤੀ, ਕੁਛ ਉਹਨੇ ਆਪੇ ਬੋਰਡ 'ਤੇ ਲਿੱਤੇ ਹੋਏ ਸੀਗੇ, ਪੈਸੇ ਇਕੱਠੇ ਕਰਨੇ ਚਾਲੂ ਕੀਤੇ, ਫੁੱਲ ਪੇਜ ਦੀ ਐਡ ਦਿੱਤੀ, ਸਕੈਨ ਕੋਡ ਦਿੱਤਾ, ਕੁਛ ਦਵਾਈ ਵਾਲੇ ਨਾਲ ਨੈਗੋਸ਼ੀਏਟ ਕੀਤਾ। ਉਹ ਨੋਵਾਰਟਿਸ ਮੈਡੀਸਨ ਹੈ, ਸਿਰਫ ਬਾਹਰੋਂ ਹੀ ਆਉਂਦੀ ਹੈ ਉਹ ਇੰਜੈਕਸ਼ਨ ਲਈ, ਪਰ ਉਹ ਗੱਲ ਇਹ ਹੈ ਬੜਾ ਟਾਈਮ ਬਾਊਂਡ ਹੁੰਦਾ, 24 ਮਹੀਨਿਆਂ 'ਚ ਇੰਜੈਕਸ਼ਨ ਲੱਗਣਾ ਹੁੰਦਾ। SMA 1 disease ਸੀ ਉਹਨੂੰ, ਜੇ ਨਾ ਲੱਗੇ ਫਿਰ ਬੱਚਾ ਨਹੀਂ ਬਚਦਾ। ਫਾਈਨਲੀ ਇਲਾਜ ਹੋ ਗਿਆ, ਬੱਚਾ ਬਚ ਗਿਆ, ਦਵਾਈ ਆ ਗਈ। ਮੈਨੂੰ ਬੜੀ ਖੁਸ਼ੀ ਹੋਈ। ਜਦੋਂ ਮੈਂ ਚਾਲੂ ਕੀਤਾ ਸੀ, ਕਈ ਲੋਕੀ ਕਹਿੰਦੇ ਸੀ ਤੁਸੀਂ ਇੱਕ ਬੱਚੇ ਲਈ ਇੰਨੇ ਪੈਸੇ ਅਰੇਂਜ ਕਰ ਰਹੇ ਹੋ ਜਾਂ ਆਪਣੇ ਕੋਲੋਂ ਕੁਝ ਦੇ ਰਹੇ ਹੋ, ਇੰਨੇ 'ਚ ਤਾਂ ਕਈ ਬੱਚੇ ਠੀਕ ਹੋ ਜਾਣਗੇ। ਮੈਂ ਕਿਹਾ ਯਾਰ ਤੁਹਾਡੇ ਮਤਲਬ ਕਿ ਮੈਂ ਸਾਰਿਆਂ ਨੂੰ ਕਿਹਾ ਗੱਲ ਕਈ ਬੱਚਿਆਂ ਦੀ ਨਹੀਂ, ਗੱਲ ਇਹ ਹੈ ਕਿ ਉਹ ਮਾਂ ਪਿਓ ਲਈ ਇੱਕ ਬੱਚਾ ਹੀ ਜਹਾਨ ਹੈ।
ਜੀ ਹਾਂ, ਬਿਲਕੁਲ।
ਮੈਂ ਤਾਂ ਉਹਦੇ ਫਾਦਰ ਦਾ ਔਰ ਉਹਦੇ ਮਦਰ ਦਾ ਦਾਦ ਦਿੰਦਾ ਕਿ ਕਿਸ ਤਰ੍ਹਾਂ ਉਹ ਬੱਚੇ ਨੂੰ ਚੁੱਕ ਚੁੱਕ ਜਗ੍ਹਾ ਜਗ੍ਹਾ ਗਏ। ਇੱਕ ਇਨਕਮ ਟੈਕਸ ਆਫਿਸ 'ਚ ਹੀ ਵਾਸ ਕਲਰਕ, ਉਹ ਤਾਂ ਅਫੋਰਡ ਹੀ ਨਹੀਂ ਕਰ ਸਕਦਾ ਜੀ। ਉਸ ਤੋਂ ਬਾਅਦ ਮੈਂ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਸੀਂ ਇਕੱਠੇ ਗਏ, ਉੱਥੇ ਜਾ ਕੇ ਉਹਨਾਂ ਨੂੰ ਮਿਲੇ, ਮਤਲਬ ਕਿ ਪੇਰੈਂਟਸ ਨੂੰ ਵੀ, ਬੱਚੇ ਨੂੰ ਵੀ, ਉਹਨਾਂ ਦੇ ਘਰ ਵੀ ਗਏ ਸੀ। ਖੁਸ਼ੀ ਹੁੰਦੀ ਅੰਦਰੋਂ। ਮੈਂ ਕਿਸੇ 'ਤੇ ਅਹਿਸਾਨ ਨਹੀਂ ਕਰਦਾ।
ਖੁਸ਼ ਹੈ।
ਜੇ ਤੁਸੀਂ ਕੋਈ ਚੰਗਾ ਕੰਮ ਕਰੋ ਨਾ, ਤੁਸੀਂ ਆਪਣੇ 'ਤੇ ਅਹਿਸਾਨ ਕਰ ਰਹੇ ਹੋ, ਕਿਸੇ 'ਤੇ ਨਹੀਂ ਕਰ ਰਹੇ।
ਤੁਹਾਡੀ ਮਦਰ ਨੂੰ ਵੀ ਕੈਂਸਰ ਸੀ ਮੇਰੇ ਖਿਆਲ?
ਮਦਰ ਨੂੰ ਵੀ ਕੈਂਸਰ ਸੀ, ਉਹਨਾਂ ਨੂੰ ਬ੍ਰੈਸਟ ਕੈਂਸਰ ਸੀ।
ਉਸ ਤੋਂ ਬਾਅਦ ਤੁਸੀਂ ਉਹ ਖੋਲੀ ਇੰਸਟੀਚਿਊਟ,
ਹਾਂਜੀ, ਇੰਸਟੀਚਿਊਟ ਨਹੀਂ, ਇੱਕ ਚੈਰੀਟੇਬਲ ਟਰਸਟ ਖੋਲ੍ਹੀ।
ਟਰਸਟ ਹੋ ਗਿਆ, ਸੋਰੀ, ਟਰਸਟ।
ਉਹਦੇ ਵਿੱਚ ਅਸੀਂ ਗਰੀਬਾਂ ਦੇ ਇਲਾਜ ਜਿਹੜੇ ਅਫੋਰਡ ਨਹੀਂ ਕਰ ਸਕਦੇ, ਫ੍ਰੀ ਕਰੀਦੇ ਕੈਂਸਰ।
ਤੇ ਜੇ MLA ਬਣਦੇ ਹੋ ਤੁਸੀਂ, MP ਬਣ ਕੇ ਤਾਂ ਬਹੁਤ ਕੁਝ ਕੀਤਾ, ਜੇ MLA ਬਣਦੇ ਹੋ ਤਾਂ ਮਨ 'ਚ ਕੀ ਕਹਾਣੀ ਕਿ ਮੈਂ ਇਸ ਹਲਕੇ ਵਾਸਤੇ ਜਾਂ ਆਪਾਂ ਲੁਧਿਆਣੇ ਵਾਸਤੇ ਇਹ ਕੰਮ ਜ਼ਰੂਰ ਕਰਨਾ?
ਦੇਖੋ, ਗੱਲ ਇਹ ਹੈ, ਮੈਂ ਇਹੀ ਤੁਹਾਨੂੰ ਕਹਿ ਰਿਹਾ, ਪਹਿਲਾਂ ਤਾਂ ਮੈਂ ਨਾ ਕਿਸੇ ਕੋਲ ਵੋਟ ਮੰਗੀ, ਨਾ ਕਿਸੇ ਨੂੰ ਪ੍ਰੋਮਿਸ ਕੀਤਾ ਹੀ, ਫਿਰ ਵੀ ਇੰਨੇ ਕੰਮ ਕੀਤੇ। ਹੁਣ ਤਾਂ ਮੈਂ ਜਾ ਰਿਹਾ, ਲੋਕਾਂ ਕੋਲ ਸਪੋਰਟ ਮੰਗ ਰਿਹਾ, ਲੋਕਾਂ ਦਾ ਸਾਥ ਮੰਗ ਰਿਹਾ ਇਲੈਕਸ਼ਨਾਂ 'ਚ। ਮੈਂ ਤਾਂ ਲੋਕਾਂ ਨੂੰ ਇੱਕੋ ਹੀ ਯਕੀਨ ਦਿਵਾਉਂਦਾ ਕਿ ਜਿੰਨਾ ਪਹਿਲਾਂ ਕੰਮ ਕੀਤਾ ਸੀ, 4 ਗੁਣਾ ਕੰਮ ਕਰਕੇ ਦਿਖਾਊਂਗਾ। ਲੁਧਿਆਣੇ ਨੂੰ ਵਧੀਆ ਸ਼ਹਿਰ ਬਣਾਉਣਾ, ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾਉਣਾ ਕਿ ਹਰ ਬੰਦੇ ਨੂੰ ਨਾਜ਼ ਹੋਵੇ ਕਿ ਮੈਂ ਲੁਧਿਆਣੇ ਦਾ ਵਾਸੀ ਹਾਂ।
ਤੇ ਇੱਕ ਪਾਰਟੀ ਰਹਿ ਗਈ ਅਕਾਲੀ ਦਲ, ਉਹਦੇ ਬਾਰੇ ਕਿੱਦਾਂ ਸੋਚਦੇ ਹੋ?
ਮੈਂ ਤਾਂ ਕਿਸੇ ਬਾਰੇ ਵੀ ਕੁਛ ਨਹੀਂ ਬੋਲਦਾ, ਨਾ ਤਾਂ ਮੈਂ ਕਾਂਗਰਸ ਬਾਰੇ ਬੋਲਿਆ, ਨਾ BJP, ਨਾ ਅਕਾਲੀ ਬਾਰੇ। ਮੈਂ ਤਾਂ ਇੱਕੋ ਗੱਲ ਕਹਿੰਦਾ ਕਿ ਸਾਰੇ ਪਾਰਟੀਆਂ ਮੇਰੇ ਲਈ ਤਾਂ ਸਾਰੀਆਂ ਬਰਾਬਰ ਹੈ। ਮੇਰੀ ਫਾਈਟ ਸਭ ਨਾਲ ਹੈ ਔਰ ਮੈਂ ਇਲੈਕਸ਼ਨਾਂ ਨੂੰ ਇਲੈਕਸ਼ਨਾਂ ਵਾਂਗੂ ਲੜੂੰਗਾ ਔਰ ਮੈਂ ਆਪਣੀ ਲਕੀਰ ਲੰਬੀ ਕਰਨਾ ਚਾਹੁੰਦਾ, ਦੂਜੇ ਦੀ ਛੋਟੀ ਨਹੀਂ ਕਰਨਾ ਚਾਹੁੰਦਾ। ਮੇਰੇ 'ਚ ਕੋਈ ਨੈਗੇਟਿਵ।
ਆਖਰੀ ਸਵਾਲ ਹੈ, ਤੇ ਤੁਸੀਂ ਲੁਧਿਆਣਾ ਆਪਣੇ ਹਲਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੇਰਾ ਇਹੀ ਸੰਦੇਸ਼ ਹੈ ਜੀ, 19 ਤਰੀਕ ਨੂੰ, ਮੈਨੂੰ ਪਤਾ ਗਰਮੀਆਂ ਦਾ ਮਹੀਨਾ, ਜੂਨ ਦਾ ਮਹੀਨਾ, ਛੁੱਟੀਆਂ ਦਾ, ਮੇਰਾ ਇੱਕੋ ਹੀ ਸੰਦੇਸ਼ ਹੈ ਕਿ ਮੇਰਾ ਹੱਥ ਜੋੜ ਕੇ ਰਿਕੁਐਸਟ ਹੈ ਕਿ 19 ਤਰੀਕ ਨੂੰ ਵੋਟ ਜ਼ਰੂਰ ਪਾਉਣੀ ਹੈ, ਬਾਹਰ ਜ਼ਰੂਰ ਨਿਕਲਿਓ। 192 ਬੂਥ ਹੈ, 192 ਬੂਥਸ, ਮਤਲਬ ਕਿ ਟਾਈਮ ਜ਼ਿਆਦਾ ਨਹੀਂ ਲੱਗੇਗਾ, 10-15 ਮਿੰਟ ਦੀ ਗੱਲ ਹੈ। ਬਹੁਤ ਸੋਹਣਾ ਸਿਸਟਮ ਹੈਗਾ। ਇੱਕ ਇੱਕ ਬੂਥ 'ਤੇ 700-800 ਵੋਟਰ ਹੈ। ਜੇ 60% ਵੀ ਪਾਉਣ ਤੇ 400-500 ਵੋਟਰ ਪਾਉਂਦਾ, 10-15 ਮਿੰਟ ਤੋਂ ਵੱਧ ਨਹੀਂ ਲੱਗਦਾ। ਜ਼ਰੂਰ ਨਿਕਲ ਕੇ ਆਓ, ਵੋਟ ਪਾਓ ਔਰ ਇਹ ਡੈਮੋਕ੍ਰੇਸੀ ਲਈ ਜ਼ਰੂਰੀ ਹੈ। ਮੈਂ ਆਪਣਾ ਦੱਸ ਦਿੰਦਾ, ਮੇਰਾ ਨੰਬਰ 1 'ਤੇ ਹੈ ਬਟਨ, ਉਹ ਤੁਸੀਂ ਦਬਾਓਗੇ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ।
ਤੇ ਜ਼ੀ ਮੀਡੀਆ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, thank.
ਤੇ ਬਿਲਕੁਲ ਇਹ ਸੀ ਸੰਜੀਵ ਅਰੋੜਾ ਜੀ, ਜਿਹਨੇ ਸਪਸ਼ਟ ਗੱਲ ਕੀਤੀ ਹੈ ਕਿ ਮੈਂ ਪੋਜ਼ਿਟਿਵ ਰਾਜਨੀਤੀ ਦੇ ਵਿੱਚ ਵਿਸ਼ਵਾਸ ਰੱਖਦਾ, ਆਪਣੀ ਲਾਈਨ ਵੱਡੀ ਕਰਨੀ ਹੈ, ਦੂਜੇ ਦੀ ਨਹੀਂ ਸਮਝਦਾ ਮੈਂ, ਆਪਣੀ ਲਾਈਨ ਨੂੰ ਵੱਡਾ ਕਰਨਾ ਮੇਰਾ ਮਕਸਦ ਹੈ। ਪਰ ਗਰਮੀ ਦਾ ਮੌਸਮ ਹੈ, ਆਪਣੇ ਜਿਹੜੇ ਵੋਟਰ ਆ ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹੋਏ ਦਿਖਾਈ ਦਿੰਦੇ ਨੇ ਕਿ ਵੋਟ ਪਾਉਣ ਵਾਸਤੇ ਜ਼ਰੂਰ ਆਓ, ਕਿਉਂਕਿ ਡੈਮੋਕ੍ਰੇਸੀ ਜਿਹੜੀ ਹੈਗੀ ਹੈ ਉਹ ਵੋਟ ਨਾਲ ਚੱਲਦੀ ਹੈ। ਹਰ ਇੱਕ ਨਾਗਰਿਕ ਦਾ ਜਿਹੜਾ ਅਧਿਕਾਰ ਹੈ ਵੋਟ ਪਾਉਣਾ, ਉਹਨੂੰ ਜੋ ਸੰਵਿਧਾਨ ਤੋਂ ਮਿਲੇਗਾ, ਤੇ ਇਸ ਲਈ ਵੋਟ ਪਾਉਣ ਲਈ ਤੁਸੀਂ ਜ਼ਰੂਰ ਆਉਣਾ ਹੈਗਾ ਤਾਂ ਕਿ ਆਪਣੇ ਮਨਪਸੰਦ ਤੁਸੀਂ ਕੈਂਡੀਡੇਟ ਨੂੰ ਚੁਣ ਸਕਿਓ। ਤੇ ਲੁਧਿਆਣਾ ਪੱਛਮੀ ਚੋਣ ਵਾਸਤੇ ਪੂਰੀ ਤਰ੍ਹਾਂ ਅਖਾੜਾ ਜਿਹੜਾ ਹੈਗਾ ਭਖਿਆ ਹੋਇਆ ਹੈਗਾ।
ਹੁਣ ਦੇਖਣਾ ਹੋਵੇਗਾ 19 ਤਰੀਕ ਨੂੰ VOTING ਹੁੰਦੀ ਹੈ ਤੇ ਕਿੰਨੀ ਪਰਸੈਂਟ VOTING ਹੁੰਦੀ ਹੈ ਤੇ 23 ਨੂੰ ਰਿਜ਼ਲਟ ਹੈਗਾ, ਰਿਜ਼ਲਟ ਦੇ ਵਿੱਚ ਕਿਹੜਾ ਉਮੀਦਵਾਰ ਬਾਜੀ ਮਾਰਦਾ ਹੈਗਾ। ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Zee Punjab Haryana Himachal.